ਅੱਠਵੀਂ ਪਾਸ ਵਾਲਿਆਂ ਵਾਸਤੇ ਸੁਨਹਿਰੀ ਮੌਕਾ ਤੇ ਸੁਨਹਿਰੀ ਪੋਸਟ ਤੁਹਾਡੇ ਲਈ ਆ ਚੁੱਕੀ ਹੈ। ਪੰਜਾਬ ਸਰਕਾਰ ਨੇ ਤੁਹਾਡੇ ਲਈ ਬਹੁਤ ਹੀ ਵੱਡੀ ਖੁਸ਼ਖਬਰੀ ਲੈ ਆਂਦੀ ਹੈ, ਜਿਸ ਵਿੱਚ ਦੋਸਤੋ ਤੁਹਾਡੀਆਂ ਹੁਣ ਅੱਠਵੀਂ ਦੀ ਬੇਸ ਤੇ sewadar ਤੇ ਚੌਕੀਦਾਰ ਦੀਆਂ ਪੋਸਟਾਂ ਕੱਢੀਆਂ ਗਈਆਂ ਹਨ, ਉਹ ਵੀ ਦੋਸਤੋ ਸਰਕਾਰੀ। ਜੀ ਹਾਂ ਦੋਸਤੋ, ਗੋਵਿਟ ਜੋਬ ਤੁਹਾਡੀ ਕੱਢੀ ਗਈ ਹੈ। ਇਸ ਪੋਸਟ ਦੇ ਵਿੱਚ ਦੋਸਤੋ ਤੁਹਾਡੀਆਂ ਦੋ ਪੋਸਟਾਂ ਜੋ ਕਿ sewadar ਤੇ ਚੌਕੀਦਾਰ ਦੀਆਂ ਕੱਢੀਆਂ ਗਈਆਂ ਹਨ। ਇਸ ਪੋਸਟ ਨੂੰ ਤੁਸੀਂ ਹੁਣ ਅਪਲਾਈ ਵੀ ਕਰ ਸਕਦੇ ਹੋ ਆਨਲਾਈਨ। ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਤੁਸੀਂ ਜੇਕਰ ਇਸ ਪੋਸਟ ਨੂੰ ਅਪਲਾਈ ਕਰਨਾ ਚਾਹੁੰਦੇ ਹੋ, ਬਿਲਕੁਲ ਤੁਸੀਂ ਸਹੀ ਵੀਡੀਓ ਵਾਚ ਕਰ ਰਹੇ ਹੋ। ਇਸ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਆਪਾਂ ਕੰਪਲੀਟ ਜਾਣਕਾਰੀ ਦਵਾਂਗੇ ਕਿ ਦੋਸਤੋ ਤੁਸੀਂ ਕਿਵੇਂ ਇਸ ਪੋਸਟ ਨੂੰ ਅਪਲਾਈ ਕਰਨਾ ਹੈ। ਦੋਸਤੋ, ਇਸ ਪੋਸਟ ਨੂੰ ਅਪਲਾਈ ਕਰਨ ਦੇ ਲਈ ਤੁਹਾਡੇ ਕੋਲ ਅੱਠਵੀਂ ਦਾ ਸਰਟੀਫਿਕੇਟ ਹੋਣਾ ਚਾਹੀਦਾ ਹੈ। ਜੋ ਸਰਟੀਫਿਕੇਟ ਨੰਬਰਾਂ ਵਾਲਾ ਹੈ, ਉਹ ਤੁਹਾਡੇ ਕੋਲ ਸਰਟੀਫਿਕੇਟ ਹੋਣਾ ਜ਼ਰੂਰੀ ਹੈ। ਤਾਂ ਦੋਸਤੋ, ਇਸ ਪੋਸਟ ਨੂੰ ਅਪਲਾਈ ਕਰਨ ਦੇ ਲਈ ਤੁਸੀਂ ਕਰੋਗੇ ਕੀ? ਪਹਿਲਾਂ ਤਾਂ ਦੋਸਤੋ, ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਨਾਲ ਦੋਸਤੋ ਇਸ ਬੈਲ ਆਈਕਨ ਨੂੰ ਪ੍ਰੈਸ ਕਰਕੇ ਆਲ ਤੇ ਰੱਖ ਲਿਓ, ਕੋਈ ਵੀ ਨਵੀਂ ਅਪਡੇਟ ਆਏਗੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਜਾਵੇਗੀ। ਜੇਕਰ ਦੋਸਤੋ ਵੀਡੀਓ ਚੰਗੀ ਲੱਗੇ ਤਾਂ ਇੱਕ ਲਾਈਕ ਵੀ ਜ਼ਰੂਰ ਕਰ ਦੇਣਾ। ਤਾਂ ਹੁਣ ਦੋਸਤੋ ਇਸ ਪੋਸਟ ਨੂੰ ਅਪਲਾਈ ਕਰਨ ਦੇ ਲਈ ਤੁਸੀਂ ਇਸ ਵੈਬਸਾਈਟ ਤੇ ਆ ਜਾਓਗੇ। ਇਸ ਵੈਬਸਾਈਟ ਦਾ ਲਿੰਕ ਤੁਹਾਨੂੰ ਜਿਹੜੀ ਤੁਸੀਂ ਵੀਡੀਓ ਵਾਚ ਕਰ ਰਹੇ ਹੋ ਇਸ ਦੇ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਹੈ। ਲਿੰਕ ਤੇ ਜਦੋਂ ਦੋਸਤੋ ਤੁਸੀਂ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਜਿਹੜਾ ਤੁਸੀਂ ਇਹ ਇੰਟਰਫੇਸ ਦੇਖ ਰਹੇ ਹੋ, ਇਹ ਤੁਹਾਡੇ ਸਾਹਮਣੇ ਆ ਜਾਵੇਗਾ। ਹੁਣ ਦੋਸਤੋ ਥੱਲੇ ਤੁਸੀਂ ਸਕਰੋਲ ਡਾਊਨ ਕਰੋਗੇ, ਥੱਲੇ ਤੁਹਾਨੂੰ ਆਪਸ਼ਨ ਦਿਖਾਈ ਦੇ ਰਹੀ ਹੈ ਨਿਊ ਰਜਿਸਟ੍ਰੇਸ਼ਨ ਦੀ। ਤਾਂ ਇੱਥੇ ਦੋਸਤੋ ਸਿੰਪਲੀ ਤੁਸੀਂ ਕਲਿੱਕ ਕਰ ਦੋਗੇ। ਇੱਥੇ ਤੁਸੀਂ ਓਕੇ ਤੇ ਕਲਿੱਕ ਕਰ ਦੋਗੇ। ਜਦੋਂ ਦੋਸਤੋ ਓਕੇ ਤੇ ਤੁਸੀਂ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਪੋਸਟ ਅਪਲਾਈ ਬਾਰੇ ਪੁੱਛੇਗਾ ਕਿ ਤੁਸੀਂ ਕਿਹੜੀ ਪੋਸਟ ਅਪਲਾਈ ਕਰਨਾ ਚਾਹੁੰਦੇ ਹੋ, sewadar ਦੀ ਜਾਂ ਫਿਰ ਚੌਕੀਦਾਰ ਦੀ। ਤੇ ਇਹਦੇ ਵਿੱਚ ਜਿਹੜੀ ਤੁਹਾਨੂੰ ਪੋਸਟ ਸਹੀ ਲੱਗਦੀ ਹੈ, ਉਹ ਤੁਸੀਂ ਉਹਦੇ ਤੇ ਕਲਿੱਕ ਕਰ ਲੋਗੇ। ਉਸ ਤੋਂ ਬਾਅਦ ਗੋ ਤੇ ਤੁਸੀਂ ਕਲਿੱਕ ਕਰ ਦੋਗੇ। ਜਦੋਂ ਦੋਸਤੋ ਤੁਸੀਂ ਗੋ ਤੇ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਇਹ ਪੇਜ ਓਪਨ ਹੋ ਜਾਏਗਾ, ਜੋ ਕਿ ਦੋਸਤੋ ਆਫੀਸ਼ੀਅਲ ਅਪਲਾਈ ਦਾ ਆਨਲਾਈਨ ਹੋਵੇਗਾ। ਹੁਣ ਦੋਸਤੋ ਤੁਸੀਂ ਦੇਖ ਰਹੇ ਹੋ ਇੱਥੇ ਤੁਹਾਡੀ ਡਿਟੇਲ ਜੋ ਕਿ ਫਿਲ ਹੋਵੇਗੀ, ਜਿਸ ਦੇ ਵਿੱਚ ਪਹਿਲਾਂ ਦੋਸਤੋ ਤੁਸੀਂ ਆਪਣਾ ਨਾਮ ਫਿਲ ਕਰੋਗੇ। ਜੋ ਵੀ ਤੁਹਾਡਾ ਨਾਮ ਰਹੇਗਾ ਉਹ ਤੁਸੀਂ ਫਿਲ ਕਰ ਦੋਗੇ। ਉਸ ਤੋਂ ਬਾਅਦ ਆਪਣੇ ਪਿਤਾ ਦਾ ਨਾਮ ਫਿਲ ਕਰ ਦੋਗੇ। ਉਸ ਤੋਂ ਬਾਅਦ ਆਪਣੀ ਮਾਤਾ ਦਾ ਨਾਮ ਫਿਲ ਕਰ ਦੋਗੇ। ਉਸ ਤੋਂ ਬਾਅਦ ਤੁਸੀਂ ਇੱਥੋਂ ਜੈਂਡਰ ਚੂਜ਼ ਕਰੋਗੇ, ਤੁਸੀਂ ਮੇਲ ਹੋ ਜਾਂ ਫਿਰ ਫੀਮੇਲ ਹੋ। ਉਸ ਤੋਂ ਬਾਅਦ ਤੁਸੀਂ ਇੱਥੇ ਮੈਰਿਟਲ ਸਟੇਟਸ ਦੱਸੋਗੇ ਕਿ ਤੁਸੀਂ ਮੈਰਿਡ ਹੋ ਜਾਂ ਫਿਰ ਅਨਮੈਰਿਡ ਹੋ ਜਾਂ ਫਿਰ ਸਿੰਗਲ ਹੋ। ਉਹ ਤੁਸੀਂ ਉੱਪਰ ਆਪਸ਼ਨਾਂ ਤੁਹਾਨੂੰ ਦਿਖਾਈ ਦੇ ਰਹੀਆਂ ਹਨ। ਜੇਕਰ ਤੁਸੀਂ ਅਨਮੈਰਿਡ ਹੋ ਤਾਂ ਸਿੰਗਲ ਤੇ ਤੁਸੀਂ ਸਿੰਪਲੀ ਕਲਿੱਕ ਰਹਿਣ ਦੋਗੇ। ਇਸ ਤੋਂ ਬਾਅਦ ਉਸ ਤੋਂ ਥੱਲੇ ਆਪਸ਼ਨ ਆ ਰਹੀ ਹੈ ਡੋਮਿਸਾਈਲ ਦੀ, ਤਾਂ ਇਹ ਦੋਸਤੋ ਆਫੀਸ਼ੀਅਲ ਤੁਹਾਡਾ ਪੰਜਾਬ ਹੀ ਰਹੇਗਾ। ਉਸ ਤੋਂ ਬਾਅਦ ਥੱਲੇ ਆ ਰਹੀ ਹੈ ਤੁਹਾਡੀ ਕੈਟੇਗਰੀ। ਕੈਟੇਗਰੀ ਤੁਸੀਂ ਇੱਥੋਂ ਸਿਲੈਕਟ ਕਰ ਲੋਗੇ। ਜੋ ਵੀ ਤੁਹਾਡੀ ਕੈਟੇਗਰੀ ਇੱਥੋਂ ਰਹੇਗੀ ਤੁਹਾਡੇ ਸਾਹਮਣੇ ਆ ਜਾਏਗੀ। S C, B C, O B C, general ਦੀਆਂ ਸਾਰੀਆਂ ਤੁਹਾਡੇ ਸਾਹਮਣੇ ਤੇ ਸਪੋਰਟਸ ਕੋਟੇ ਦੀਆਂ ਵੀ ਹਨ, ਫਿਜ਼ੀਕਲ ਹੈਂਡੀਕੈਪ ਦੀਆਂ ਵੀ ਹਨ। ਤੁਸੀਂ ਇੱਥੇ ਦੇਖ ਰਹੇ ਹੋ ਕੋਟੇ ਤੁਹਾਨੂੰ ਅਲੱਗ-ਅਲੱਗ ਦਿੱਤੇ ਹੋਏ ਹਨ। ਜੋ ਵੀ ਤੁਹਾਡੀ ਇੱਥੇ ਰਵੇਗੀ ਕਾਸਟ, ਉਹ ਤੁਸੀਂ ਇੱਥੋਂ ਸਿਲੈਕਟ ਕਰ ਲੋਗੇ।
ਉਸ ਤੋਂ ਬਾਅਦ ਦੋਸਤੋ ਪੁੱਛਿਆ ਜਾ ਰਿਹਾ ਹੈ ਕਿ ਤੁਸੀਂ ਵਿਮੁਕਤ ਜਾਤੀ ਨਾਲ ਸੰਬੰਧ ਰੱਖਦੇ ਹੋ? ਜੇਕਰ ਰੱਖਦੇ ਹੋ ਤਾਂ ਇੱਥੇ ਯੈਸ ਕਰ ਲੋਗੇ, ਨਹੀਂ ਤਾਂ ਤੁਸੀਂ ਨੋ ਤੇ ਹੀ ਰਹਿਣ ਦੋਗੇ। ਉਸ ਤੋਂ ਬਾਅਦ ਦੋਸਤੋ ਆਪਸ਼ਨ ਆ ਰਹੀ ਹੈ ਡੇਟ ਆਫ ਬਰਥ ਫਿਲ ਕਰਨ ਦੀ। ਉਹ ਦੋਸਤੋ ਤੁਸੀਂ ਇੱਥੇ ਕੈਲੰਡਰ ਤੇ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਕੈਲੰਡਰ ਸ਼ੋ ਹੋ ਜਾਵੇਗਾ। ਉਸ ਤੋਂ ਬਾਅਦ ਤੁਸੀਂ ਇੱਥੇ ਜਿੱਥੇ ਉੱਨੀ ਸੌ ਸੱਠ ਦਿਖ ਰਿਹਾ ਹੈ, ਇੱਥੇ ਕਲਿੱਕ ਕਰੋਗੇ। ਇੱਥੇ ਦੋਸਤੋ ਤੁਹਾਡੇ ਸਾਰੇ ਜੋ ਕਿ ਸੰਨ ਦਿਖਾਈ ਦੇਣਗੇ। ਜੋ ਵੀ ਤੁਹਾਡਾ ਸੰਨ ਰਹੇਗਾ ਇੱਥੋਂ ਉਹ ਤੁਸੀਂ ਚੂਜ਼ ਕਰ ਲੋਗੇ। ਉਸ ਤੋਂ ਬਾਅਦ ਇੱਥੋਂ ਤੁਸੀਂ ਆਪਣਾ ਮੰਥ ਚੂਜ਼ ਕਰੋਗੇ, ਜੋ ਵੀ ਤੁਹਾਡਾ ਮੰਥ ਰਹੇਗਾ। ਉਸ ਤੋਂ ਬਾਅਦ ਤੁਸੀਂ ਇੱਥੇ ਆਪਣੀ ਡੇਟ ਸਿਲੈਕਟ ਕਰ ਲੋਗੇ। ਉਸ ਤੋਂ ਬਾਅਦ ਤੁਸੀਂ ਦੇਖੋਗੇ ਕਿ ਤੁਹਾਡੀ ਡੇਟ ਆਫ ਬਰਥ ਫਿਲ ਹੋ ਚੁੱਕੀ ਹੈ ਤੇ ਤੁਹਾਡੀ ਏਜ ਵੀ ਇੱਥੇ ਕੈਲਕੂਲੇਟ ਹੋ ਕੇ ਆ ਚੁੱਕੀ ਹੈ। ਉਸ ਤੋਂ ਬਾਅਦ ਤੁਸੀਂ ਕੀ ਕਰੋਗੇ? ਆਪਣਾ ਇੱਥੇ ਸਹੀ ਸਹੀ ਜੀਮੇਲ ਅਕਾਊਂਟ ਲਿਖ ਦੋਗੇ। ਉਸ ਤੋਂ ਬਾਅਦ ਆਪਣਾ ਇੱਥੇ ਮੋਬਾਈਲ ਨੰਬਰ ਵੀ ਸਹੀ ਸਹੀ ਫਿਲ ਕਰ ਦੋਗੇ। ਜੇਕਰ ਤੁਹਾਡੇ ਕੋਲ ਅਲਟਰਨੇਟ ਨੰਬਰ ਹੈ ਤਾਂ ਇੱਥੇ ਫਿਲ ਕਰ ਦੋਗੇ, ਨਹੀਂ ਤਾਂ ਲੋੜ ਨਹੀਂ ਹੈਗੀ ਲਿਖਣ ਦੀ। ਉਸ ਤੋਂ ਬਾਅਦ ਇੱਥੇ ਤੁਹਾਡੇ ਕੋਲ ਪੁੱਛਿਆ ਜਾ ਰਿਹਾ ਹੈ ਆਇਡੈਂਟੀ ਪ੍ਰੂਫ, ਤਾਂ ਇੱਥੇ ਦੋਸਤੋ ਤੁਸੀਂ ਆਇਡੈਂਟੀ ਪ੍ਰੂਫ ਤੇ ਸਿਲੈਕਟ ਕਰੋਗੇ। ਇੱਥੇ ਐਨੀ ਅਦਰ ਡਾਕੂਮੈਂਟ ਤੇ ਜਿੱਥੇ ਆ ਰਿਹਾ ਹੈ, ਇੱਥੇ ਦੋਸਤੋ ਤੁਸੀਂ ਪੈਨ ਕਾਰਡ ਜਿੱਦਾਂ ਆ ਗਿਆ, ਇਲੈਕਟ੍ਰਿਕ ਜਿਹੜਾ ਕਿ ਇਲੈਕਟਰ ਆਈਡੀ ਆ ਗਿਆ, ਯਾਨੀ ਕਿ ਤੁਹਾਡੀ ਇਲੈਕਸ਼ਨ ਆਈਡੀ ਹੋ ਗਈ, ਵੋਟਰ ਆਈਡੀ ਹੋ ਗਈ, ਉਸ ਤੋਂ ਬਾਅਦ ਡਰਾਈਵਿੰਗ ਲਾਇਸੈਂਸ ਹੋ ਗਿਆ ਤੇ ਪਾਸਪੋਰਟ ਹੋ ਗਿਆ। ਜੇਕਰ ਤੁਸੀਂ ਐਨੀ ਅਦਰ ਡਾਕੂਮੈਂਟ ਤੇ ਕਲਿੱਕ ਕਰਦੇ ਹੋ, ਇੱਥੇ ਤੁਸੀਂ ਆਪਣੇ ਆਧਾਰ ਕਾਰਡ ਦਾ ਨੰਬਰ ਇੱਥੇ ਲਿਖ ਦੋਗੇ ਕਿ ਆਧਾਰ ਕਾਰਡ, ਇੱਥੇ ਪ੍ਰੂਫ ਦਾ ਨਾਮ ਲਿਖ ਦੋਗੇ। ਜਿੱਦਾਂ ਦੋਸਤੋ ਤੁਸੀਂ ਇੱਥੇ ਦੇਖ ਰਹੇ ਹੋ, ਆਧਾਰ ਕਾਰਡ ਆਪਾਂ ਲਿਖ ਦਿੱਤਾ। ਉਸ ਤੋਂ ਬਾਅਦ ਥੱਲੇ ਦੋਸਤੋ ਤੁਸੀਂ ਆਧਾਰ ਕਾਰਡ ਦਾ ਨੰਬਰ ਇੱਥੇ ਫਿਲ ਕਰ ਦੋਗੇ। ਉਸ ਤੋਂ ਬਾਅਦ ਪੁੱਛਿਆ ਹੋਇਆ ਹੈ ਕਿ ਤੁਸੀਂ ਕ੍ਰਿਮੀਨਲ ਹੋ, ਇੱਥੇ ਤੁਸੀਂ ਨੋ ਕਰੋਗੇ, ਕਿਉਂਕਿ ਆਪਣੇ ਵਾਸਤੇ ਪੋਸਟਾਂ ਦੇ ਲਈ ਇਹ ਵੈਲਿਡ ਨਹੀਂ ਹੈ ਆਪਸ਼ਨ। ਥੱਲੇ ਵੀ ਦੋਸਤੋ ਤੁਸੀਂ ਆਪਸ਼ਨ ਆ ਰਹੀ ਹੈ ਨੋ ਦੀ, ਇਹ ਵੀ ਤੁਸੀਂ ਨੋ ਹੀ ਰਹਿਣ ਦੋਗੇ। ਥੱਲੇ ਆ ਰਿਹਾ ਹੈ already working as government employee। ਜੇਕਰ ਤੁਸੀਂ ਗਵਰਨਮੈਂਟ EMPLOYE ਹੋ ਤਾਂ ਯੈਸ ਕਰ ਲੋਗੇ। ਉਸ ਤੋਂ ਬਾਅਦ ਇੱਥੇ ਤੁਸੀਂ ਆਪਣੀ ਸਰਵਿਸ ਦੀ ਡਿਟੇਲ ਦੇ ਦੋਗੇ ਤੇ ਇੱਥੇ ਡੇਟ ਜੁਆਇਨਿੰਗ ਲਿਖ ਲੋਗੇ। ਉੱਪਰ ਤੁਹਾਨੂੰ ਕੈਲੰਡਰ ਦੀ ਸਹਾਇਤਾ ਨਾਲ ਲਿਖਣੀ ਪਵੇਗੀ। ਉਸ ਤੋਂ ਬਾਅਦ ਥੱਲੇ ਆ ਰਿਹਾ ਹੈ ਟਾਈਪ ਆਫ EMPLOYMENT। ਥੱਲੇ ਤੁਹਾਨੂੰ ਪੁੱਛਿਆ ਹੋਇਆ ਹੈ ਕਿ ਤੁਹਾਡੇ ਕੋਲ, ਥੱਲੇ ਆ ਰਿਹਾ ਹੈ ਡਿਸਮਿਸ ਫਰੋਮ ਗਵਰਨਮੈਂਟ ਸਰਵਿਸ, ਕੀ ਤੁਸੀਂ ਡਿਸਮਿਸ ਹੋ ਤਾਂ ਇੱਥੇ ਯੈਸ ਕਰ ਲੋਗੇ, ਨਹੀਂ ਤਾਂ ਇੱਥੇ ਤੁਸੀਂ ਨੋ ਤੇ ਹੀ ਰਹਿਣ ਦੋਗੇ। ਜਿਹੜੇ ਬੱਚੇ ਜੌਬ ਨਹੀਂ ਕਰਦੇ, ਉਹ ਇੱਥੇ ਨੋ ਤੇ ਹੀ ਰਹਿਣ ਦੇਣਗੇ। ਜਿਨ੍ਹਾਂ ਨੇ ਫਾਰਮ ਇੱਕ ਵਾਰੀ ਵੀ ਅਪਲਾਈ ਨਹੀਂ ਕੀਤਾ, ਉਹ ਨੋ ਤੇ ਹੀ ਰਹਿਣ ਦੇਣਗੇ। ਉਸ ਤੋਂ ਬਾਅਦ ਪੁੱਛਿਆ ਹੋਇਆ ਹੈ ਕਿ ਪੰਜਾਬੀ ਪਾਸ ਅੱਠਵੀਂ ਲੈਵਲ, ਯਾਨੀ ਕਿ ਤੁਹਾਡੇ ਕੋਲ ਅੱਠਵੀਂ ਦੇ ਵਿੱਚ ਪੰਜਾਬੀ ਲੈਵਲ ਪਾਸ ਹੈ ਅਤੇ ਯੈਸ ਕਰ ਦੋਗੇ। ਉਸ ਤੋਂ ਬਾਅਦ ਥੱਲੇ ਦੋਸਤੋ ਇੱਕ ਆਪਸ਼ਨ ਆ ਰਹੀ ਹੈ do you ਵਾਲੀ, ਕਿ ਤੁਹਾਡੇ ਕੋਲ ਜਿਹੜੀ ਤੁਸੀਂ ਪੋਸਟ ਅਪਲਾਈ ਕਰ ਰਹੇ ਹੋ, ਉਹਦੇ ਲਈ ਤੁਹਾਡੇ ਕੋਲ ਕੁਆਲੀਫਿਕੇਸ਼ਨ ਹੈਗੀ ਹੈ। ਹਾਂਜੀ, ਆਪਣੇ ਕੋਲ ਅੱਠਵੀਂ ਪਾਸ ਹੈਗੀ ਹੈ, ਤਾਂ ਆਪਾਂ ਇੱਥੇ ਨੋ ਦੀ ਜਗ੍ਹਾ ਤੇ ਯੈਸ ਕਰ ਲਵਾਂਗੇ। ਇਸ ਤੋਂ ਬਾਅਦ ਥੱਲੇ ਆ ਰਿਹਾ ਹੈ ਤੁਹਾਡਾ ਐਡਰੈਸ। ਇੱਥੇ ਦੋਸਤੋ ਤੁਸੀਂ ਆਪਣਾ ਪਰਮਾਨੈਂਟ ਐਡਰੈਸ ਲਿਖ ਦੋਗੇ। ਧਿਆਨ ਤੁਸੀਂ ਇਹ ਰੱਖਣਾ ਹੈ, ਆਪਣਾ ਐਡਰੈਸ ਲਿਖਣ ਤੋਂ ਬਾਅਦ ਇੱਥੇ ਤੁਸੀਂ ਲਾਸਟ ਤੇ ਪੋਸਟ ਆਫਿਸ ਵੀ ਲਿਖ ਦੇਣਾ ਹੈ, ਜੋ ਵੀ ਤੁਹਾਨੂੰ ਪੋਸਟ ਆਫਿਸ ਲੱਗਦਾ ਹੈ। ਉਸ ਤੋਂ ਬਾਅਦ ਇੱਥੇ ਤੁਸੀਂ ਆਪਣਾ ਸਟੇਟ ਚੂਜ਼ ਕਰ ਲੋਗੇ। ਸਟੇਟ ਆਪਣਾ ਆਫੀਸ਼ੀਅਲ ਪੰਜਾਬ ਰਹੇਗਾ, ਜੋ ਕਿ ਦੋਸਤੋ ਆਫੀਸ਼ੀਅਲ ਪੰਜਾਬ ਨੂੰ ਹੀ ਜ਼ਿਆਦਾ ਇੱਥੇ ਬੈਨੀਫਿਟ ਮਿਲੇਗਾ।
ਉਸ ਤੋਂ ਬਾਅਦ ਡਿਸਟ੍ਰਿਕਟ ਸਿਲੈਕਟ ਕਰ ਲੋਗੇ, ਜੋ ਵੀ ਤੁਹਾਡਾ ਡਿਸਟ੍ਰਿਕਟ ਰਹੇਗਾ। ਉਸ ਤੋਂ ਬਾਅਦ ਪਿੰਨ ਕੋਡ। ਜੇਕਰ ਦੋਸਤੋ ਤੁਹਾਡਾ ਕਰੋਸਪੌਂਡ ਐਡਰੈਸ ਸੇਮ ਹੈ ਤਾਂ ਇੱਥੇ ਦੋਸਤੋ ਤੁਸੀਂ ਟਿਕ ਕਰ ਦੋਗੇ, ਤੁਹਾਡਾ ਜਿਹੜਾ ਵੀ ਉੱਪਰ ਐਡਰੈਸ ਲਿਖਿਆ ਹੋਵੇਗਾ ਉਹ ਤੁਹਾਡਾ ਥੱਲੇ ਸੇਮ ਹੋ ਜਾਵੇਗਾ ਆਪਣੇ ਆਪ। ਜੇਕਰ ਦੋਸਤੋ ਕਰੋਸਪੌਂਡ ਐਡਰੈਸ ਤੁਹਾਡਾ ਸੇਮ ਨਹੀਂ ਹੈਗਾ ਤਾਂ ਤੁਸੀਂ ਆਪਣੇ ਕੋਲੋਂ ਇੱਥੇ ਫਿਲ ਕਰ ਲੋਗੇ ਜਿੱਥੇ ਵੀ ਦੋਸਤੋ ਤੁਸੀਂ ਰਹਿ ਰਹੇ ਹੋ, ਯਾਨੀ ਕਿ ਪਰਮਾਨੈਂਟ ਐਡਰੈਸ। ਉਸ ਤੋਂ ਬਾਅਦ ਥੱਲੇ ਤੁਹਾਡੀ ਆਪਸ਼ਨ ਆ ਰਹੀ ਹੈ ਐਜੂਕੇਸ਼ਨ ਕੁਆਲੀਫਿਕੇਸ਼ਨ ਡਿਟੇਲ, ਯਾਨੀ ਕਿ ਅੱਠਵੀਂ ਦੀ ਇੱਥੇ ਡਿਟੇਲ ਤੁਹਾਨੂੰ ਦੇਣੀ ਪਵੇਗੀ। ਲੈਵਲ ਅੱਠਵੀਂ, ਨੇਮ ਆਫ ਐਗਜ਼ਾਮੀਨੇਸ਼ਨ ਅੱਠਵੀਂ ਆਪਣੇ ਆਪ ਆ ਜਾਏਗਾ। ਉਸ ਤੋਂ ਬਾਅਦ ਤੁਸੀਂ ਇੱਥੇ ਈਅਰ ਆਫ ਪਾਸਿੰਗ, ਕਦੋਂ ਤੁਸੀਂ ਪਾਸ ਕੀਤਾ ਉਹ ਤੁਸੀਂ ਇੱਥੇ ਲਿਖ ਲਓਗੇ ਕਿ ਅੱਠਵੀਂ ਪਾਸ ਕਦੋਂ ਕੀਤੀ ਹੈ ਤੁਸੀਂ, ਉਹ ਤੁਸੀਂ ਇੱਥੇ ਲਿਖ ਲਓਗੇ। ਉਸ ਤੋਂ ਬਾਅਦ ਤੁਹਾਡੇ ਬੋਰਡ ਦਾ ਨਾਮ ਕੀ ਸੀਗਾ, ਪੰਜਾਬ ਬੋਰਡ ਹੈ ਜਾਂ ਫਿਰ P S E B board ਹੈ ਜਾਂ ਫਿਰ ਤੁਹਾਡੀ ਸੈਂਟਰ ਬੋਰਡ ਹੈ, C B S E board ਹੈ, ਉਹ ਤੁਸੀਂ ਇੱਥੇ ਲਿਖ ਲਓਗੇ। ਉਸ ਤੋਂ ਬਾਅਦ ਦੋਸਤੋ ਜਿੰਨੇ ਤੁਹਾਨੂੰ ਨੰਬਰ ਅੱਠਵੀਂ ਦੇ ਵਿੱਚ ਆਏ ਹਨ, ਜਿੰਨੇ ਤੁਹਾਡੇ ਨੰਬਰ ਆਏ ਹਨ ਇੱਥੇ ਦੋਸਤੋ ਤੁਸੀਂ ਉਹ ਨੰਬਰ ਮਾਰਕਸ ਲਿਖ ਦੋਗੇ ਤੇ ਟੋਟਲ ਨੰਬਰ ਤੁਹਾਡੇ ਅੱਠਵੀਂ ਦੇ ਵਿੱਚ ਕਿੰਨੇ ਹਨ, ਯਾਨੀ ਕਿ ਟੋਟਲ ਨੰਬਰ ਅੱਠ ਸੌ ਹਨ, ਅੱਠ ਸੌ ਦੇ ਵਿੱਚੋਂ ਤੁਹਾਨੂੰ ਛੇ ਸੌ ਨੰਬਰ ਆਇਆ ਹੈ, ਉਹ ਤੁਸੀਂ ਇੱਥੇ ਮਾਰਕ ਓਬਟੇਨਡ ਦੇ ਵਿੱਚ ਲਿਖ ਦੋਗੇ। ਗ੍ਰੇਡ ਤੁਹਾਡੇ ਆਪਣੇ ਆਪ ਇੱਥੇ ਪਰਸੈਂਟੇਜ ਬਣ ਕੇ ਆ ਜਾਏਗੀ। ਉਸ ਤੋਂ ਬਾਅਦ ਤੁਹਾਡੇ ਕੋਲ ਪੁੱਛਿਆ ਹੋਇਆ ਹੈ ਡਿਗਰੀ ਮੋਡ, ਇੱਥੇ ਦੋਸਤੋ ਤੁਸੀਂ ਸਿਲੈਕਟ ਕਰੋਗੇ ਤੇ ਇੱਥੇ ਤੁਸੀਂ ਪੁੱਛ ਲਓਗੇ, ਇੱਥੇ ਤੁਸੀਂ ਲਿਖ ਦੋਗੇ, ਯਾਨੀ ਕਿ ਇੱਥੇ ਤੁਸੀਂ ਆਪਸ਼ਨ ਚੂਜ਼ ਕਰ ਲੋਗੇ ਰੈਗੂਲਰ ਹੈ ਜਾਂ ਫਿਰ ਪ੍ਰਾਈਵੇਟ ਹੈ ਜਾਂ ਫਿਰ ਡਿਸਟੈਂਸ ਹੈ, ਉਹ ਤੁਸੀਂ ਇੱਥੋਂ ਸਿਲੈਕਟ ਕਰ ਲੋਗੇ। ਉਸ ਤੋਂ ਬਾਅਦ ਦੋਸਤੋ ਤੁਸੀਂ ਇੱਥੇ ਇਸ ਅੰਡਰਟੇਕਿੰਗ ਫਾਰਮ ਨੂੰ ਟਿਕ ਕਰੋਗੇ। ਜਦੋਂ ਦੋਸਤੋ ਤੁਸੀਂ ਟਿਕ ਕਰੋਗੇ ਤੁਹਾਡੀ ਜੋ ਵੀ ਉੱਪਰ ਡਿਟੇਲ ਹੋਵੇਗੀ, ਤੁਹਾਡਾ ਨਾਮ ਹੋਵੇਗਾ, ਉਹ ਦੋਸਤੋ ਇੱਥੇ ਆਪਣੇ ਆਪ ਸਿਲੈਕਟ ਹੋ ਜਾਵੇਗਾ ਤੇ ਉਸ ਤੋਂ ਬਾਅਦ ਤੁਸੀਂ ਦੋਸਤੋ ਸੇਵ ਤੇ ਸਿੰਪਲੀ ਕਲਿੱਕ ਕਰ ਦੋਗੇ। ਇਸ ਤੋਂ ਬਾਅਦ ਦੋਸਤੋ ਜਦੋਂ ਤੁਸੀਂ ਸੇਵ ਤੇ ਕਲਿੱਕ ਕਰੋਗੇ ਤੁਹਾਨੂੰ ਕੁਝ ਇੱਥੇ ਆਪਣੀ ਡਿਟੇਲ ਦੇ ਵਿੱਚ ਜਿੱਦਾਂ ਕਿ ਤੁਹਾਡਾ ਇਮੇਜ ਹੋ ਗਿਆ, ਯਾਨੀ ਕਿ ਤੁਹਾਡਾ ਫੋਟੋ ਹੋ ਗਿਆ, ਉਹ ਅਪਲੋਡ ਕਰਨਾ ਪਵੇਗਾ, ਸਿਗਨੇਚਰ ਅਪਲੋਡ ਕਰਨੇ ਪੈਣਗੇ। ਇਹ ਦੋਸਤੋ ਤੁਹਾਡਾ ਸੌ ਕੇ ਬੀ ਤੋਂ ਥੱਲੇ ਥੱਲੇ ਹੋਵੇ, ਜਿਵੇਂ ਕਿ ਦੋਸਤੋ ਤੁਸੀਂ ਇੱਥੇ ਦੇਖ ਰਹੇ ਹੋ P N G P D F ਹੋਵੇ ਤੁਹਾਡਾ ਇੱਥੇ ਨਹੀਂ ਚੱਲੇ, P N G ਹੋ ਜਾਵੇ, ਗਿਫਟ ਹੋ ਜਾਵੇ ਚੱਲ ਜਾਏਗਾ, J P G ਵੀ ਚੱਲ ਜਾਏਗਾ, ਲੇਕਿਨ P D F ਨਹੀਂ ਚੱਲੇਗਾ। ਇਹ ਦੋਸਤੋ ਤੁਸੀਂ ਆਪਣੇ ਡਾਕੂਮੈਂਟ ਅਪਲੋਡ ਕਰੋਗੇ। ਉਸ ਤੋਂ ਬਾਅਦ ਦੋਸਤੋ ਇੱਕ ਥੱਲੇ ਤੁਹਾਨੂੰ ਆ ਰਿਹਾ ਹੈ ਦਸਵੀਂ ਦਾ ਸਰਟੀਫਿਕੇਟ। ਜੇਕਰ ਦੋਸਤੋ ਤੁਹਾਡੇ ਕੋਲ ਹੈਗਾ ਹੈ ਤਾਂ ਠੀਕ ਹੈ, ਨਹੀਂ ਤਾਂ ਦੋਸਤੋ ਥੱਲੇ ਤੁਸੀਂ ਆਪਣਾ ਕੁਆਲੀਫਿਕੇਸ਼ਨ ਡਿਟੇਲ ਜਿਹੜੀ ਕਿ ਅੱਠਵੀਂ ਦਾ ਤੁਹਾਡਾ ਤੁਹਾਡਾ ਹੋਏਗਾ ਮਾਰਕਸ ਵਾਲਾ ਸਰਟੀਫਿਕੇਟ, ਉਹ ਤੁਸੀਂ ਇੱਥੇ ਅਪਲੋਡ ਕਰ ਦੋਗੇ। ਤੇ ਉਸ ਤੋਂ ਬਾਅਦ ਦੋਸਤੋ ਸਿੰਪਲੀ ਤੁਸੀਂ ਅਪਲੋਡ ਜਿਹੜੇ ਤੁਹਾਨੂੰ ਆਪਸ਼ਨ ਦਿਖਾਈ ਦੇ ਰਹੀ ਹੈ ਇੱਥੇ ਦੋਸਤੋ ਸਿੰਪਲੀ ਤੁਸੀਂ ਕਲਿੱਕ ਕਰ ਦੋਗੇ। ਹੁਣ ਜਿਵੇਂ ਹੀ ਦੋਸਤੋ ਤੁਹਾਨੂੰ ਇਹ ਅਪਲੋਡ ਕਰੋਗੇ ਤੁਹਾਨੂੰ ਇੱਕ ਐਪਲੀਕੇਸ਼ਨ ਜਨਰੇਟ ਹੋ ਜਾਵੇਗਾ, ਜਿਵੇਂ ਕਿ ਦੋਸਤੋ ਤੁਸੀਂ ਇੱਥੇ ਦੇਖ ਰਹੇ ਹੋ। ਉਸ ਤੋਂ ਬਾਅਦ ਦੋਸਤੋ ਤੁਸੀਂ ਵੈਰੀਫਾਈ ਐਡਿਟ ਸਬਮਿਟ ਜੇਕਰ ਕਰਨਾ ਹੈ ਤਾਂ ਤੁਸੀਂ ਕਰ ਲੋਗੇ, ਨਹੀਂ ਤਾਂ ਸਿੰਪਲੀ ਦੋਸਤੋ ਸਿੱਧਾ ਹੀ ਤੁਸੀਂ ਵੈਰੀਫਾਈ ਤੇ ਕਲਿੱਕ ਕਰ ਦੋਗੇ।
ਉਸ ਤੋਂ ਬਾਅਦ ਦੋਸਤੋ, ਤੁਹਾਡਾ ਇਹ ਫਾਰਮ ਸਕਸੈਸਫੁਲ ਸਬਮਿਟ ਹੋ ਜਾਏਗਾ ਤੇ ਉਸ ਤੋਂ ਬਾਅਦ ਦੋਸਤੋ, ਤੁਸੀਂ ਤਿੰਨ ਦਿਨਾਂ ਬਾਅਦ ਲੌਗਇਨ ਕਰੋਗੇ। ਲੌਗਇਨ ਕਿੱਦਾਂ ਕਰਨਾ ਹੈ, ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ ਹਾਂ। ਤੁਹਾਡੇ ਮੋਬਾਈਲ ਨੰਬਰ ਤੇ ਆਈਡੀ ਪਾਸਵਰਡ ਆ ਗਿਆ ਹੋਵੇਗਾ, ਨਹੀਂ ਤਾਂ ਦੋਸਤੋ, ਤੁਸੀਂ ਇੱਥੋਂ ਵੀ ਕਾਪੀ ਕਰ ਲੋਗੇ। ਜਿੱਥੇ ਦੋਸਤੋ ਤੁਸੀਂ ਦੇਖ ਰਹੇ ਹੋ ਨਿਊ ਰਜਿਸਟ੍ਰੇਸ਼ਨ, ਇੱਥੇ ਥੱਲੇ ਆ ਰਿਹਾ ਹੈ ਤੁਹਾਡਾ upload photo, sign, pay fees। ਇੱਥੇ ਦੋਸਤੋ, ਤੁਸੀਂ upload photo, sign, pay fees ਤੇ ਕਲਿੱਕ ਕਰ ਦੋਗੇ, ਓਕੇ ਤੇ ਕਲਿੱਕ ਕਰੋਗੇ। ਇੱਥੇ ਦੋਸਤੋ, ਆਪਣਾ application number, date of birth ਜਿੱਦਾਂ ਤੁਹਾਨੂੰ ਦੱਸਿਆ ਹੋਇਆ ਹੈ, ਡੇ, ਮੰਥ, ਈਅਰ, ਇਦਾਂ ਫਿਲ ਕਰਕੇ ਸਬਮਿਟ ਤੇ ਕਲਿੱਕ ਕਰੋਗੇ। ਤਿੰਨ ਦਿਨਾਂ ਬਾਅਦ ਆਪਣੀ ਫੀਸ ਤੁਸੀਂ ਇੱਥੇ ਪੇ ਕਰ ਲੋਗੇ ਤੇ ਤੁਹਾਡਾ ਇਹ ਫਾਰਮ ਕੰਪਲੀਟ ਹੋ ਜਾਊਗਾ। ਅਪਲਾਈ ਕਰਨ ਤੋਂ ਬਾਅਦ ਤਿੰਨ ਦਿਨਾਂ ਬਾਅਦ ਹੀ ਤੁਸੀਂ ਇਸ ਫੀਸ ਨੂੰ ਫਿਲਅਪ ਕਰ ਲੋਗੇ। ਦੋਸਤੋ, ਜੇਕਰ ਫਾਰਮ ਫਿਲਅਪ ਕਰਨ ਲੱਗਿਆ ਤੁਹਾਨੂੰ ਕੋਈ ਵੀ ਪ੍ਰੋਬਲਮ ਆਉਂਦੀ ਹੈ, ਤੁਸੀਂ ਸਾਡੇ ਨਾਲ ਡਿਸਕਸ ਕਰ ਸਕਦੇ ਹੋ। ਅਗਲੀ ਵੀਡੀਓ ਦੇ ਵਿੱਚ ਕੁਝ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਅੱਜ ਦੀ ਇਸ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੇ ਤੇ ਇੱਕ ਲਾਈਕ ਜ਼ਰੂਰ ਕਰਕੇ ਜਾਣਾ। ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ, ਸਬਸਕ੍ਰਾਈਬ ਕਰ ਲਿਓ। ਜੈ ਹਿੰਦ ਦੋਸਤੋ।